ਚੱਕਰਾ ਮੈਟ ਥੱਲੇ, ਮੈਟ ਦੇ ਪੈਣਾ ਹੈ, ਦੇਖ ਕੇ ਬੂਆ ਥੱਲੇ ਧੱਕਾ ਰੱਖ ਵੱਡਾ।
ਪਰਸੋਂ ਨਾ ਇੰਸਟੀਚਿਊਟ 'ਚ ਪ੍ਰੋਗਰਾਮ ਆ ਧੀਆਂ ਦਾ, ਮੈਂ ਅੰਕਲ ਨੂੰ ਕੱਲ੍ਹ ਕਰਤਾ ਹੀ ਫੋਨ।
ਉਹ ਅੰਕਲ ਸਾਹਮਣੇ ਖੜਾ ਕਹਿ ਹੀ ਦੇਣਾ ਆਪਾਂ।
ਆਹੋ, ਗਿਆਰਾਂ ਦਸ ਕੁ ਵਜੇ, ਸਾਢੇ ਦਸ ਵਜੇ ਭੇਜ ਦੀ।
ਹਾਂਜੀ ਸਾਜਨ ਜੀ, ਜਿਹੜਾ ਇਹ ਮਹਾਮਾਈ ਦਾ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜੀ ਮਹਾਮਾਈ ਦੀ ਕਿਰਪਾ ਦੇ ਨਾਲ ਅਸੀਂ ਸਾਲਾਨਾ ਲੰਗਰ ਲਾਉਂਦੇ ਹਾਂ ਕਾਫੀ ਸਾਲਾਂ ਤੋਂ, ਤੇ ਅੱਗੇ ਅਸੀਂ ਇਹ ਲੰਗਰ ਮਹਾਮਾਈ ਦੇ ਆਸ਼ੀਰਵਾਦ ਨਾਲ ਤਿੰਨ ਦਿਨ ਚੌਵੀ ਘੰਟੇ ਦਿਨ ਰਾਤ ਲਾਈਦਾ ਜੀ। ਇਸ ਵਾਰ ਮਹਾਮਾਈ ਦੀ ਕਿਰਪਾ ਦੇ ਨਾਲ ਅਸੀਂ ਚਾਰ ਦਿਨ ਇਹਨੂੰ ਲਗਾ ਰਹੇ ਹਾਂ ਜੀ। ਇਹ ਲੰਗਰ ਦਿਨ ਰਾਤ ਚੌਵੀ ਘੰਟੇ ਚੱਲਦਾ ਜੀ। ਇਹਦੇ ਵਿੱਚ ਰਹਿਣ ਲਈ ਬੱਚਿਆਂ ਦੇ ਦੁੱਧ ਤੇ ਆਮ ਸਾਰੇ ਸ਼ਰਧਾਲੂਆਂ ਲਈ ਰਹਿਣ ਦੀ ਸੁਵਿਧਾ, ਬਾਥਰੂਮ ਵਗੈਰਾ ਸਭ ਕੁਝ ਹੈਗਾ, ਤੇ ਇੱਥੇ ਚੌਵੀ ਘੰਟੇ ਮਹਾਮਾਈ ਦੀ ਕਿਰਪਾ ਦੇ ਨਾਲ ਜੀ ਆਪਾਂ ਨੂੰ ਲੰਗਰ ਸ਼ਰਧਾਲੂਆਂ ਲਈ ਤੇ ਸ਼ਹਿਰ ਵਾਸੀਆਂ ਲਈ ਮਿਲਦਾ ਹੈ।
ਇਹ ਤੁਸੀਂ ਆਪਣੇ ਵੱਲੋਂ ਲਾਉਂਦੇ ਜਾਂ ਕਿਸ ਤਰ੍ਹਾਂ?
ਦੇਖੋ ਜੀ, ਇਹਨੂੰ ਸ਼ੁਰੂ ਕਰਦੇ ਹਾਂ ਅਸੀਂ ਆਪਣੇ ਵੱਲੋਂ, ਪਰ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆਲੇ ਦੁਆਲਿਓ ਯਾਰਾਂ ਮਿੱਤਰਾਂ ਦਾ, ਨਿੱਜੀ ਸਾਨੂੰ ਉਹ ਕਰਕੇ ਜਾਂਦੇ ਆ, ਪਰ ਅਸੀਂ ਸ਼ੁਰੂਆਤ ਜਿਹੜੀ ਹੈ ਮਹਾਮਾਈ ਨੇ ਸਾਡੇ।
ਸਾਨੂੰ ਸੇਵਾ ਬਖਸ਼ੀ ਆ, ਸਾਡੀ ਟੀਮ ਨੂੰ ਬਖਸ਼ੀ ਆ, ਪਰ ਸਾਨੂੰ ਬਾਹਰੋਂ ਆਵੇ ਵੀ ਕੋਈ ਸਹਿਯੋਗ ਤੇ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ। ਮਹਾਮਾਈ ਦਾ ਦਰਬਾਰ ਆ ਜਾਂ ਤੇ ਅਸੀਂ ਕਿਸੇ ਦਾ ਇਹਦੇ ਵਿੱਚ ਨਾ ਕਰਕੇ ਘਮੰਡ ਨਹੀਂ ਕਰਦੇ। ਜੇ ਕਿਸੇ ਨੇ ਕੋਈ ਸੇਵਾ ਕਰਨੀ ਤੇ ਕਰ ਜਵੇ, ਤੇ ਅਸੀਂ ਉਹ ਆਪਣੇ ਵੱਲੋਂ ਕਿਸੇ ਨੂੰ ਨਹੀਂ ਕਹਿੰਦੇ ਜੀ।
ਕਿੰਨਾ ਚਿਰ ਹੋ ਗਿਆ ਲਗਾਉਂਦੇ?
ਇਹ ਕਾਫੀ ਸਾਲ ਹੋ ਗਏ ਜੀ, ਮਤਲਬ ਅਸੀਂ ਛੋਟੇ ਜਿਹੇ ਸੀ ਉਦੋਂ ਤੋਂ ਅਸੀਂ ਲਾ ਰਹੇ ਹਾਂ ਜੀ, ਕਾਫੀ ਸਾਲ ਹੋ ਗਏ ਜੀ।
जय माता दी आप लोगों को। छिन माता चिंतपूर्णी के मेले के अवसर पर स्टार कार बाजार की ओर से शंकर रोड पर चार दिन का लंगर का प्रोग्राम चल रहा है। इस लंगर के प्रोग्राम में सुबह के नाश्ते के साथ साथ दोपहर का भोजन, शाम का भोजन और कई प्रकार की सुविधाएं स्टार कार बाजार के जो ओनर हैं साजन कपूर जी और उनका जो फ्रेंड सर्कल है उसके द्वारा कराया जा रहा है। इसके अंतर्गत यदि किसी माता बहन को अपने बच्चे को दूध पिलाना है तो उसके दूध की व्यवस्था है, कोई फर्स्ट एड की कोई मेडिसिन की आवश्यकता तो वो भी है, और कोई भगत जन यदि घड़ी घंटा यहाँ पर आराम करना चाहता तो उसका भी यहाँ पर प्रबंध है बहुत अच्छे से। तो मेरा आप चैनल के माध्यम से आप लोगों से निवेदन है कि यदि आप नकोदर से जड़ियाला रोड से माता चिंतपूर्णी के दर्शन करने के लिए जा रहे हैं या आ रहे हैं तो इस संगत को जो आपकी सेवा में लंगर लगा रही है इसको अपनी सेवा सेवा का अवसर जरूर प्रदान करें। जय माता दी।